ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸੂਫੀ ਫਕੀਰਾਂ ਦਾ ਸ੍ਰੀ guru nanak dev ji ਨੇ ਤੋੜਿਆ ਹੰਕਾਰ। ਪਿਆਰੀ ਸਾਧ ਸੰਗਤ ਜੀਓ, ਕਰਤਾਰਪੁਰ ਵਿਖੇ ਕੁਝ ਸਮਾਂ ਰੁਕਣ ਤੋਂ ਬਾਅਦ ਗੁਰੂ ਜੀ ਨੇ ਦੱਖਣ ਪਾਸੇ ਵੱਲ ਦੀ ਉਦਾਸੀ ਆਰੰਭ ਕੀਤੀ। ਇਸ ਉਦਾਸੀ ਦੇ ਵਿੱਚ ਭਾਈ ਮਰਦਾਨਾ ਜੀ, ਭਾਈ ਸੈਦੂ ਅਤੇ ਸ਼ੀਹਾ ਜੀ ਆਪ ਜੀ ਦੇ ਨਾਲ ਸਨ। ਕਰਤਾਰਪੁਰ ਤੋਂ ਮਾਲਵੇ ਦੇਸ਼ ਦੇ ਵਿੱਚੋਂ ਦੀ ਹੁੰਦੇ ਹੋਏ ਸਤਿਗੁਰੂ ਨਾਨਕ ਦੇਵ ਜੀ ਸਿਰਸਾ ਵਿਖੇ ਪਹੁੰਚੇ, ਜੋ ਕਿ ਮੁਸਲਮਾਨ ਸੂਫੀ ਫਕੀਰਾਂ ਦੇ ਪ੍ਰਚਾਰ ਦਾ ਅੱਡਾ ਸੀ। ਇਹ ਫਕੀਰ ਕਠਿਨ ਤਪ ਸਾਧ ਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਸਨ ਤੇ ਫਿਰ ਕਰਾਮਾਤਾਂ ਦਿਖਾ ਕੇ ਲੋਕਾਂ ਨੂੰ ਭੈਭੀਤ ਕਰਕੇ ਰੱਬ ਨਾਲ ਜੋੜਨ ਦੀ ਬਜਾਏ ਆਪਣੇ ਨਾਲ ਜੋੜਦੇ ਸਨ ਤੇ ਇਸ ਤਰ੍ਹਾਂ ਉਹ ਆਪਣਾ ਅਤੇ ਹੋਰਨਾਂ ਲੋਕਾਂ ਦਾ ਜੀਵਨ ਅਜਾਈਂ ਗਵਾ ਰਹੇ ਸਨ। ਗੁਰੂ ਸਾਹਿਬ ਜੀ ਉਹਨਾਂ ਨੂੰ ਸਿੱਧੇ ਰਸਤੇ ਪਾਉਣ ਲਈ ਹੀ ਉੱਥੇ ਗਏ ਸਨ। ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲਈ ਕਠਿਨ ਘਾਲਣਾ ਘਾਲਦਿਆਂ ਰੋਜ਼ਾਨਾ ਕੇਵਲ ਇੱਕ ਜੌਂ ਦਾ ਦਾਣਾ ਖਾ ਕੇ ਲਗਾਤਾਰ 40 ਦਿਨ ਤਪ ਕਰਦੇ ਸਨ, ਜਿਸ ਨੂੰ ਉਹ ਚਿੱਲਾ ਕੱਟਣਾ ਕਹਿੰਦੇ ਸਨ। ਉਹ ਗੁਰੂ ਸਾਹਿਬ ਜੀ ਨੂੰ ਵੀ ਕਹਿਣ ਲੱਗੇ ਕਿ ਜੇ ਤੁਸੀਂ ਸਮਰੱਥ ਹੋ ਤਾਂ ਸਾਡੇ ਵਾਂਗ ਰੋਜ਼ਾਨਾ ਕੇਵਲ ਇੱਕ ਜੌਂ ਦੇ ਦਾਣੇ ਅਤੇ ਪਾਣੀ ਦੇ ਇੱਕ ਲੋਟੇ ਉੱਤੇ 40 ਦਿਨ ਕੱਟ ਕੇ ਵਿਖਾਓ। ਗੁਰੂ ਸਾਹਿਬ ਜੀ ਨੇ ਕਿਹਾ, ਤਪ ਤੇ ਹਠ ਕਰਨ ਦੀ ਬਜਾਏ ਮਨ ਨੂੰ ਪ੍ਰਭੂ ਦੀ ਪ੍ਰੇਮ ਭਗਤੀ ਵਿੱਚ ਲਾਉਣਾ ਚਾਹੀਦਾ ਹੈ। ਪਰ ਜਦੋਂ ਸੂਫੀ ਫਕੀਰ ਆਪਣੀ ਜਿੱਦ ਉੱਤੇ ਅੜੇ ਰਹੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ 40 ਦਿਨ ਬਿਨਾਂ ਕੁਝ ਖਾਧੇ ਪੀਤੇ ਰਹਿ ਕੇ ਉਹਨਾਂ ਦਾ ਹੰਕਾਰ ਤੋੜਿਆ। ਜਦੋਂ 40ਵੇਂ ਦਿਨ ਉਹ ਸਾਰੇ ਸੂਫੀ ਫਕੀਰ ਗੁਰੂ ਜੀ ਦੇ ਕੋਲ ਇਹ ਦੇਖਣ ਪਹੁੰਚੇ ਕਿ ਕੇਵਲ ਇੱਕ ਦਾਣਾ ਜੌਂ ਦਾ ਖਾ ਕੇ 40 ਦਿਨ ਰਹਿਣ ਦੇ ਨਾਲ ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ, ਤਾਂ ਉਦੋਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਜੀ ਨੇ 40 ਦਿਨ ਬਿਲਕੁਲ ਹੀ ਕੁਝ ਵੀ ਖਾਧਾ ਪੀਤਾ ਨਹੀਂ ਤੇ ਨਾ ਹੀ ਆਪਣੀ ਜਗ੍ਹਾ ਤੋਂ ਹਿੱਲੇ ਸਨ, ਜੌਂ ਦੇ 40 ਦਾਣੇ ਜਿਉਂ ਦੇ ਤਿਉਂ ਉਸੇ ਤਰ੍ਹਾਂ ਪਏ ਹੋਏ ਸਨ ਤੇ 40 ਦਿਨ ਭੁੱਖੇ ਰਹਿਣ ਨਾਲ ਗੁਰੂ ਸਾਹਿਬ ਜੀ ਦੇ ਸਰੀਰ ਅਤੇ ਚਿਹਰੇ ਉੱਤੇ ਕਮਜ਼ੋਰੀ ਦਾ ਕੋਈ ਚਿੰਨ੍ਹ ਮਾਤਰ ਵੀ ਨਹੀਂ ਸੀ, ਬਲਕਿ ਸਗੋਂ ਗੁਰੂ ਸਾਹਿਬ ਜੀ ਦਾ ਚਿਹਰਾ ਇਲਾਹੀ ਨੂਰ ਨਾਲ ਦਗਦਗ ਕਰ ਰਿਹਾ ਸੀ। ਇਹ ਕੌਤਕ ਦੇਖ ਕੇ ਉਹ ਸਿੱਧ ਗੁਰੂ ਸਾਹਿਬ ਜੀ ਦੇ ਚਰਨਾਂ ਉੱਤੇ ਢਹਿ ਪਏ ਅਤੇ ਉਹਨਾਂ ਨੇ ਇਸ ਉਪਦੇਸ਼ ਨੂੰ ਗ੍ਰਹਿਣ ਕੀਤਾ ਕਿ ਸਾਨੂੰ ਸਰੀਰ ਨੂੰ ਕਸ਼ਟ ਦੇ ਕੇ ਜਪ ਤਪ ਕਰਕੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਦੇ ਵਿੱਚ ਪੈਣ ਦੀ ਬਜਾਏ ਪ੍ਰੇਮ ਭਗਤੀ ਕਰਕੇ ਪ੍ਰਮਾਤਮਾ ਦੇ ਵਿੱਚ ਲੀਨ ਹੋਣ ਲਈ ਯਤਨਸ਼ੀਲ ਹੋਣਾ ਚਾਹੀਦਾ ਹੈ। ਜਿੱਥੇ ਬੈਠ ਕੇ ਗੁਰੂ ਸਾਹਿਬ ਜੀ ਨੇ 40 ਦਿਨ ਪ੍ਰਭੂ ਭਗਤੀ ਕੀਤੀ ਸੀ, ਉੱਥੇ ਇਸ ਸਮੇਂ ਗੁਰਦੁਆਰਾ ਚਿੱਲਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸੂਫੀ ਫਕੀਰਾਂ ਦਾ ਸ੍ਰੀ guru nanak dev ji ਨੇ ਤੋੜਿਆ ਹੰਕਾਰ। ਪਿਆਰੀ ਸਾਧ ਸੰਗਤ ਜੀਓ, ਕਰਤਾਰਪੁਰ ਵਿਖੇ ਕੁਝ ਸਮਾਂ ਰੁਕਣ ਤੋਂ ਬਾਅਦ ਗੁਰੂ ਜੀ ਨੇ ਦੱਖਣ ਪਾਸੇ ਵੱਲ ਦੀ ਉਦਾਸੀ ਆਰੰਭ ਕੀਤੀ। ਇਸ ਉਦਾਸੀ ਦੇ ਵਿੱਚ ਭਾਈ ਮਰਦਾਨਾ ਜੀ, ਭਾਈ ਸੈਦੂ ਅਤੇ ਸ਼ੀਹਾ ਜੀ ਆਪ ਜੀ ਦੇ ਨਾਲ ਸਨ। ਕਰਤਾਰਪੁਰ ਤੋਂ ਮਾਲਵੇ ਦੇਸ਼ ਦੇ ਵਿੱਚੋਂ ਦੀ ਹੁੰਦੇ ਹੋਏ ਸਤਿਗੁਰੂ ਨਾਨਕ ਦੇਵ ਜੀ ਸਿਰਸਾ ਵਿਖੇ ਪਹੁੰਚੇ, ਜੋ ਕਿ ਮੁਸਲਮਾਨ ਸੂਫੀ ਫਕੀਰਾਂ ਦੇ ਪ੍ਰਚਾਰ ਦਾ ਅੱਡਾ ਸੀ। ਇਹ ਫਕੀਰ ਕਠਿਨ ਤਪ ਸਾਧ ਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਸਨ ਤੇ ਫਿਰ ਕਰਾਮਾਤਾਂ ਦਿਖਾ ਕੇ ਲੋਕਾਂ ਨੂੰ ਭੈਭੀਤ ਕਰਕੇ ਰੱਬ ਨਾਲ ਜੋੜਨ ਦੀ ਬਜਾਏ ਆਪਣੇ ਨਾਲ ਜੋੜਦੇ ਸਨ ਤੇ ਇਸ ਤਰ੍ਹਾਂ ਉਹ ਆਪਣਾ ਅਤੇ ਹੋਰਨਾਂ ਲੋਕਾਂ ਦਾ ਜੀਵਨ ਅਜਾਈਂ ਗਵਾ ਰਹੇ ਸਨ। ਗੁਰੂ ਸਾਹਿਬ ਜੀ ਉਹਨਾਂ ਨੂੰ ਸਿੱਧੇ ਰਸਤੇ ਪਾਉਣ ਲਈ ਹੀ ਉੱਥੇ ਗਏ ਸਨ। ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲਈ ਕਠਿਨ ਘਾਲਣਾ ਘਾਲਦਿਆਂ ਰੋਜ਼ਾਨਾ ਕੇਵਲ ਇੱਕ ਜੌਂ ਦਾ ਦਾਣਾ ਖਾ ਕੇ ਲਗਾਤਾਰ 40 ਦਿਨ ਤਪ ਕਰਦੇ ਸਨ, ਜਿਸ ਨੂੰ ਉਹ ਚਿੱਲਾ ਕੱਟਣਾ ਕਹਿੰਦੇ ਸਨ। ਉਹ ਗੁਰੂ ਸਾਹਿਬ ਜੀ ਨੂੰ ਵੀ ਕਹਿਣ ਲੱਗੇ ਕਿ ਜੇ ਤੁਸੀਂ ਸਮਰੱਥ ਹੋ ਤਾਂ ਸਾਡੇ ਵਾਂਗ ਰੋਜ਼ਾਨਾ ਕੇਵਲ ਇੱਕ ਜੌਂ ਦੇ ਦਾਣੇ ਅਤੇ ਪਾਣੀ ਦੇ ਇੱਕ ਲੋਟੇ ਉੱਤੇ 40 ਦਿਨ ਕੱਟ ਕੇ ਵਿਖਾਓ। ਗੁਰੂ ਸਾਹਿਬ ਜੀ ਨੇ ਕਿਹਾ, ਤਪ ਤੇ ਹਠ ਕਰਨ ਦੀ ਬਜਾਏ ਮਨ ਨੂੰ ਪ੍ਰਭੂ ਦੀ ਪ੍ਰੇਮ ਭਗਤੀ ਵਿੱਚ ਲਾਉਣਾ ਚਾਹੀਦਾ ਹੈ। ਪਰ ਜਦੋਂ ਸੂਫੀ ਫਕੀਰ ਆਪਣੀ ਜਿੱਦ ਉੱਤੇ ਅੜੇ ਰਹੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਪਰਮਾਤਮਾ ਦਾ ਨਾਮ ਜਪਦਿਆਂ ਹੋਇਆਂ 40 ਦਿਨ ਬਿਨਾਂ ਕੁਝ ਖਾਧੇ ਪੀਤੇ ਰਹਿ ਕੇ ਉਹਨਾਂ ਦਾ ਹੰਕਾਰ ਤੋੜਿਆ। ਜਦੋਂ 40ਵੇਂ ਦਿਨ ਉਹ ਸਾਰੇ ਸੂਫੀ ਫਕੀਰ ਗੁਰੂ ਜੀ ਦੇ ਕੋਲ ਇਹ ਦੇਖਣ ਪਹੁੰਚੇ ਕਿ ਕੇਵਲ ਇੱਕ ਦਾਣਾ ਜੌਂ ਦਾ ਖਾ ਕੇ 40 ਦਿਨ ਰਹਿਣ ਦੇ ਨਾਲ ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ, ਤਾਂ ਉਦੋਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਸਾਹਿਬ ਜੀ ਨੇ 40 ਦਿਨ ਬਿਲਕੁਲ ਹੀ ਕੁਝ ਵੀ ਖਾਧਾ ਪੀਤਾ ਨਹੀਂ ਤੇ ਨਾ ਹੀ ਆਪਣੀ ਜਗ੍ਹਾ ਤੋਂ ਹਿੱਲੇ ਸਨ, ਜੌਂ ਦੇ 40 ਦਾਣੇ ਜਿਉਂ ਦੇ ਤਿਉਂ ਉਸੇ ਤਰ੍ਹਾਂ ਪਏ ਹੋਏ ਸਨ ਤੇ 40 ਦਿਨ ਭੁੱਖੇ ਰਹਿਣ ਨਾਲ ਗੁਰੂ ਸਾਹਿਬ ਜੀ ਦੇ ਸਰੀਰ ਅਤੇ ਚਿਹਰੇ ਉੱਤੇ ਕਮਜ਼ੋਰੀ ਦਾ ਕੋਈ ਚਿੰਨ੍ਹ ਮਾਤਰ ਵੀ ਨਹੀਂ ਸੀ, ਬਲਕਿ ਸਗੋਂ ਗੁਰੂ ਸਾਹਿਬ ਜੀ ਦਾ ਚਿਹਰਾ ਇਲਾਹੀ ਨੂਰ ਨਾਲ ਦਗਦਗ ਕਰ ਰਿਹਾ ਸੀ। ਇਹ ਕੌਤਕ ਦੇਖ ਕੇ ਉਹ ਸਿੱਧ ਗੁਰੂ ਸਾਹਿਬ ਜੀ ਦੇ ਚਰਨਾਂ ਉੱਤੇ ਢਹਿ ਪਏ ਅਤੇ ਉਹਨਾਂ ਨੇ ਇਸ ਉਪਦੇਸ਼ ਨੂੰ ਗ੍ਰਹਿਣ ਕੀਤਾ ਕਿ ਸਾਨੂੰ ਸਰੀਰ ਨੂੰ ਕਸ਼ਟ ਦੇ ਕੇ ਜਪ ਤਪ ਕਰਕੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਦੇ ਵਿੱਚ ਪੈਣ ਦੀ ਬਜਾਏ ਪ੍ਰੇਮ ਭਗਤੀ ਕਰਕੇ ਪ੍ਰਮਾਤਮਾ ਦੇ ਵਿੱਚ ਲੀਨ ਹੋਣ ਲਈ ਯਤਨਸ਼ੀਲ ਹੋਣਾ ਚਾਹੀਦਾ ਹੈ। ਜਿੱਥੇ ਬੈਠ ਕੇ ਗੁਰੂ ਸਾਹਿਬ ਜੀ ਨੇ 40 ਦਿਨ ਪ੍ਰਭੂ ਭਗਤੀ ਕੀਤੀ ਸੀ, ਉੱਥੇ ਇਸ ਸਮੇਂ ਗੁਰਦੁਆਰਾ ਚਿੱਲਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।